ਤੇ ਦੂਜੇ ਪਾਸਿਓਂ ਵੀ ਸਾਰੇ ਦੇ ਸਾਰੇ ਸਾੜ ਤੇ ਆ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਵੇਰਕਾ ਅਧੀਨ ਖੜ੍ਹਾ ਔਰ ਇਹ ਜਿਹੜਾ ਤੁਸੀਂ ਆਲੇ ਦੁਆਲੇ ਦੇਖ ਰਹੇ ਜੇ, ਇਹ ਹਰਿਆ ਭਰਿਆ ਜੰਗਲ ਜਿਹੜਾ ਵਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 400 ਸਾਲਾ ਪੁਰਬ ਨੂੰ ਲਗਾਇਆ ਗਿਆ ਸੀ ਔਰ ਇਹ ਸਾਰਾ ਜੰਗਲ ਜਿਹੜਾ ਕਿਸੇ ਸ਼ਰਾਰਤੀ ਬੰਦੇ ਵੱਲੋਂ ਸਾੜ ਕੇ ਸੁਆਹ ਕਰ ਦਿੱਤਾ ਗਿਆ। ਅਨੇਕਾਂ ਜੀਵ ਜੰਤੂਆਂ ਦੀ ਜਿੱਥੇ ਜਾਨ ਲਈ ਤੇ ਅਨੇਕਾਂ ਪੰਛੀਆਂ ਨੂੰ ਘਰੋਂ ਬੇਘਰ ਕਰਤਾ ਔਰ ਸਾਰੇ ਹਰੇ ਭਰੇ ਰੁੱਖ ਜਿਹੜੇ ਆ ਸਾੜ ਕੇ ਸੁਆਹ ਕਰ ਦਿੱਤੇ ਗਏ। ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੋਂ ਨਹੀਂ ਭਟਕੇ, ਅਸੀਂ ਕੁਦਰਤ ਨੂੰ ਚੈਲੰਜ ਕਰਤਾ। ਮਹਾਰਾਜ ਨੇ ਕਿਹਾ ਸੀ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਪਾਣੀ ਅਸੀਂ ਗੰਧਲਾ ਕਰਤਾ, ਧਰਤੀ ਅਸੀਂ ਸਾਰੀ ਸਾੜ ਕੇ ਸੁਆਹ ਕਰਤੀ, ਰੁੱਖ ਅਸੀਂ ਕੋਈ ਨਹੀਂ ਛੱਡਿਆ, ਵਾਤਾਵਰਨ ਅਸੀਂ ਦੂਸ਼ਿਤ ਕਰਤਾ। ਸੋ ਕਿਤੇ ਨਾ ਕਿਤੇ ਤੇ ਰਹਿਮ ਕਰੋ ਕਿ ਬੇਜ਼ਬਾਨ ਰੁੱਖਾਂ ਦਾ ਕੀ ਕਸੂਰ ਸੀ? ਇਹ ਪਾਲਣ ਨੂੰ ਕਿੰਨਾ ਸਮਾਂ ਲੱਗਾ। ਇੱਕ ਅਸੀਂ ਹਿਮਾਚਲ 'ਚ ਜਾਂਦੇ ਹਾਂ ਰੁੱਖ ਵੇਖਣ ਲਈ, ਪਹਾੜ ਵੇਖਣ ਲਈ, ਨਾਲੇ ਕੁੱਟ ਖਾਂਦੇ ਹਾਂ। ਤੇ ਇੱਕ ਆਪਣੇ ਹੀ ਪੰਜਾਬ ਦੇ ਵਿੱਚ ਜਿੱਥੇ ਰੁੱਖ ਲੱਗੇ ਆ, ਉਹਨਾਂ ਨੂੰ ਅੱਗ ਲਾ ਕੇ ਸਾੜ ਦਿੰਦੇ, ਕਿੱਥੋਂ ਤੱਕ ਜਾਇਜ਼ ਆ? ਸੋ ਕਮ ਸੇ ਕਮ ਥੋੜ੍ਹੀ ਜਿਹੀ ਵੀ ਜੇ ਸ਼ਰਮ ਹੈਗੀ ਤਾਂ ਸ਼ਰਮ ਕਰੋ। ਲੇਖਾ ਜੋਖਾ ਇੱਥੇ ਹੀ ਦੇਣਾ ਪੈਣਾ। ਪਾਪੀਓ, ਇਹ ਕੋਈ ਚੰਗਾ ਕੰਮ ਨਹੀਂ ਆ ਜਿਹੜਾ ਤੁਸੀਂ ਕੀਤਾ। ਕਿੱਥੋਂ ਤੱਕ ਨਿਗਾਹ ਜਾਂਦੀ, ਸਾਰੇ ਰੁੱਖ ਸਾੜ ਕੇ ਸੁਆਹ ਕਰਤੇ। ਸੋ ਪ੍ਰਮਾਤਮਾ ਤੋਂ ਡਰੋ, ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਆਹ ਬਦਦੁਆਵਾਂ ਤੁਹਾਨੂੰ ਲੱਗਣੀਆਂ, ਲੇਖਾ ਜੋਖਾ ਇੱਥੇ ਦੇਣਾ ਪੈਣਾ। ਤੁਸੀਂ ਰੁੱਖਾਂ ਨੂੰ ਅੱਗ ਲਾਉਣੀ ਸੀ, ਲਾਤੀ। ਅਸੀਂ ਦੁਬਾਰਾ ਫੇਰ ਇੱਥੇ ਜੰਗਲ ਲਾਵਾਂਗੇ ਔਰ ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਫੇਰ ਇਸ ਨੂੰ ਹਰਿਆ ਭਰਿਆ ਕਰਾਂਗੇ। ਬਹੁਤ ਬਹੁਤ ਧੰਨਵਾਦ।